ਵਿਸ਼ਾ ਹੈ ਪੰਖੇਰੂ। ਪੰਖੇਰੂ ਧਰਮ ਨਿਰਪੱਖਤਾ ਦਾ ਰਾਹ ਅਪਣਾਉਂਦੇ। ਪੰਖੇਰੂ ਧਰਮ ਨਿਰਪੱਖਤਾ ਦਾ ਰਾਹ ਅਪਣਾਉਂਦੇ। ਨਿਰਵੈਰਤਾ ਦੀ ਦਿਲ ਅੰਦਰ ਜੋਤ ਜਗਾਉਂਦੇ। ਨਿਰਵੈਰਤਾ ਦੀ ਦਿਲ ਅੰਦਰ ਜੋਤ ਜਗਾਉਂਦੇ। ਬਿਨਾਂ ਵਿਤਕਰੇ ਤੋਂ ਅਸਮਾਨ ਵਿੱਚ ਉੱਡਦੇ। ਬਿਨਾਂ ਵਿਤਕਰੇ ਤੋਂ ਅਸਮਾਨ ਵਿੱਚ ਉੱਡਦੇ। ਕਿਸੇ ਨੂੰ ਗਿਰਾ ਕੇ ਨਾ ਅੱਗੇ ਨਿਕਲਦੇ। ਕਿਸੇ ਨੂੰ ਗਿਰਾ ਕੇ ਨਾ ਅੱਗੇ ਨਿਕਲਦੇ। ਪੰਖੇਰੂ ਧਰਮ ਨਿਰਪੱਖਤਾ ਦਾ ਰਾਹ ਅਪਣਾਉਂਦੇ। ਇਹਨਾਂ ਦਾ ਨਾ ਕੋਈ ਧਰਮੀ ਵੈਰ ਹੁੰਦਾ। ਇਹਨਾਂ ਦਾ ਨਾ ਕੋਈ ਧਰਮੀ ਵੈਰ ਹੁੰਦਾ। ਇਹ ਵੇਖ ਕੇ ਰੂਹ ਨੂੰ ਸਕੂਨ ਹੈ ਮਿਲਦਾ। ਇਹ ਵੇਖ ਕੇ ਰੂਹ ਨੂੰ ਸਕੂਨ ਹੈ ਮਿਲਦਾ। ਅੰਬਰੀਂ ਉੱਚੀਆਂ ਉਡਾਰੀਆਂ ਲਾਉਂਦੇ। ਅੰਬਰੀਂ ਉੱਚੀਆਂ ਉਡਾਰੀਆਂ ਲਾਉਂਦੇ। ਏਕਤਾ ਦਾ ਸਭ ਨੂੰ ਗੀਤ ਸੁਣਾਉਂਦੇ। ਏਕਤਾ ਦਾ ਸਭ ਨੂੰ ਗੀਤ ਸੁਣਾਉਂਦੇ। ਪੰਖੇਰੂ ਧਰਮ ਨਿਰਪੱਖਤਾ ਦਾ ਰਾਹ ਅਪਣਾਉਂਦੇ। ਪੰਛੀਆਂ ਵਿੱਚ ਵੀ ਜੇ ਮਜ਼ਹਬੀ ਝਗੜਾ ਹੁੰਦਾ। ਪੰਛੀਆਂ ਵਿੱਚ ਵੀ ਜੇ ਮਜ਼ਹਬੀ ਝਗੜਾ ਹੁੰਦਾ, ਭਲਾ ਆਕਾਸ਼ ਦਾ ਕੀ ਹਾਲ ਹੁੰਦਾ? ਭਲਾ ਆਕਾਸ਼ ਦਾ ਕੀ ਹਾਲ ਹੁੰਦਾ? ਜੇ ਕਿਤੇ ਅਸਮਾਨੋਂ ਖੂਨੀ ਵਰਖਾ ਹੁੰਦੀ, ਜੇ ਕਿਤੇ ਅਸਮਾਨੋਂ ਖੂਨੀ ਵਰਖਾ ਹੁੰਦੀ, ਫਿਰ ਧਰਤੀ ਤੇ ਕਿਵੇਂ ਹਰਿਆਵਲ ਹੁੰਦੀ? ਫਿਰ ਧਰਤੀ ਤੇ ਕਿਵੇਂ ਹਰਿਆਵਲ ਹੁੰਦੀ? ਪੰਖੇਰੂ ਧਰਮ ਨਿਰਪੱਖਤਾ ਦਾ ਰਾਹ ਅਪਣਾਉਂਦੇ। ਮਨੁੱਖ ਨਾਲੋਂ ਤਾਂ ਪਰਿੰਦੇ ਹੀ ਚੰਗੇ। ਮਨੁੱਖ ਨਾਲੋਂ ਤਾਂ ਪਰਿੰਦੇ ਹੀ ਚੰਗੇ, ਦਾਤੇ ਦੇ ਨਾਮ ਤੇ ਨਾ ਕਰਦੇ ਦੰਗੇ। ਮਨੁੱਖ ਨਾਲੋਂ ਤਾਂ ਪਰਿੰਦੇ ਹੀ ਚੰਗੇ, ਦਾਤੇ ਦੇ ਨਾਮ ਤੇ ਨਾ ਕਰਦੇ ਦੰਗੇ। ਜਸ ਨਿਆਮਤ ਨਾਲ ਮਿਲੀ ਹੈ ਉੱਤਮ ਦੇਹ। ਜਸ ਨਿਆਮਤ ਨਾਲ ਮਿਲੀ ਹੈ ਉੱਤਮ ਦੇਹ। ਖਲਕਤ ਵਿੱਚ ਹੀ ਛੁਪਿਆ ਹੈ ਖਾਲਕ ਦਾ ਸਨੇਹ। ਖਲਕਤ ਵਿੱਚ ਹੀ ਛੁਪਿਆ ਹੈ ਖਾਲਕ ਦਾ ਸਨੇਹ। ਪੰਖੇਰੂ ਧਰਮ ਨਿਰਪੱਖਤਾ ਦਾ ਰਾਹ ਅਪਣਾਉਂਦੇ, ਨਿਰਵੈਰਤਾ ਦੀ ਦਿਲ ਅੰਦਰ ਜੋਤ ਜਗਾਉਂਦੇ।